ਚੰਡੀਗੜ੍ਹ ਦੇ ਨੇੜਲੇ ਕਸਬਾ ਜੀਰਕਪੁਰ ਵਿੱਚ 200 ਕਰੋੜ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਸਟੈਂਸ ਟ੍ਰੇਡਿੰਗ ਨਾਂ ਦੀ ਕੰਪਨੀ ਨੇ ਲੋਕਾਂ ਨਾਲ ਇਹ ਠੱਗੀ ਲਗਾਈ ਹੈ। ਬਹੁਤ ਸਾਰੇ ਲੋਕਾਂ ਨੇ ਆਪਣੇ ਮਕਾਨ ਵੇਚ ਕੇ ਜਾਂ ਫਿਰ ਬੈਂਕਾਂ ਤੋਂ ਲੋਨ ਲੈ ਕੇ ਇਹ ਪੈਸਾ ਉਹਨਾਂ ਨੂੰ ਦਿੱਤਾ ਸੀ। ਲੋਕਾਂ ਦਾ ਕੀ ਕਹਿਣਾ, ਉਹ ਤੁਸੀਂ ਖੁਦ ਹੀ ਸੁਣ ਲਵੋ।
ਸੁਨੀਲ ਪੈਸੇ ਲੈ ਕੇ ਭੱਜ ਗਏ, ਪੈਸੇ ਲੈ ਕੇ ਭੱਜ ਗਏ। ਕਿੰਨਾ? 2 ਕਰੋੜ। ਕਿੰਨਾ?
सर, क्या नाम है ये?
ਮੇਰਾ ਆਸ਼ੀਸ਼ ਕੁਮਾਰ ਜੀ।
आशीष जी, क्या मामला है जो ਇੱਥੇ ਇਕੱਠੇ ਹੋਏ हैं?
ਇਹ ਇਸ ਕਰਕੇ ਇਕੱਠੇ ਹੋਏ ਆ ਜੀ, ਔਰ ਇੱਕ ਫਰਮ ਸੀਗੀ ਸਟੌਂਚ ਟ੍ਰੇਡਰ ਨਾਮ ਤੋਂ, ਜਿਹਦੀ ਮਾਲਿਕ ਸੀਗੀ ਨਿਧੀ ਤੇ ਉਹਦਾ ਹਸਬੈਂਡ ਸੀਗਾ। ਇਹ ਦੋਨੋਂ ਮਿਲ ਕੇ ਲੋਕਾਂ ਤੋਂ ਪੈਸੇ ਇਕੱਠੇ ਕਰਦੇ ਸੀਗੇ ਵੀ ਅਸੀਂ ਤੁਹਾਨੂੰ ਸ਼ੇਅਰ ਟ੍ਰੇਡਿੰਗ ਕਰਕੇ ਰਿਟਰਨ ਦਵਾਂਗੇ ਅੱਛੀ, ਤੇ ਕਿਸੇ ਨੂੰ 3%, 4%, 5% ਦਾ, ਪਤਾ ਨਹੀਂ ਕਿੰਨੀ ਪਰਸੈਂਟ ਦਾ ਲਾਲਚ ਦੇ ਕੇ ਲੋਕਾਂ ਤੋਂ ਕਰੋੜਾਂ ਰੁਪਏ ਇਕੱਠਾ ਕਰਕੇ ਇਹ ਦੌੜ ਗਏ।
ਤੁਹਾਡੇ ਹੀ ਪੈਸੇ ਲੱਗੇ ਹੋਏ?
ਮੇਰੇ ਵੀ ਲੱਗੇ ਹੋਏ ਆ ਜੀ।
ਕਿੰਨੇ ਆ ਤੁਹਾਡੇ?
ਮੇਰੇ ਵੀ ਹੈ 1.5 ਕਰੋੜ ਦੇ ਆਸ-ਪਾਸ ਜੀ।
1.5 ਕਰੋੜ।
ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ?
ਇਹ ਦੇਖੋ ਜੀ, ਮੈਨੂੰ ਤਾਂ ਇਹ ਮਿਲੇ ਸੀਗੇ ਜੀ 2021 ਚ। ਉਸ ਤੋਂ ਪਹਿਲਾਂ ਵੀ ਇੱਥੇ ਬਿਲਡਿੰਗ 'ਚ ਕੰਮ ਕਰ ਰਹੇ ਸੀਗੇ, ਪਰ ਮੇਰੀ ਮੁਲਾਕਾਤ ਨਹੀਂ ਹੋਈ ਸੀ। ਮੇਰੀ ਮੁਲਾਕਾਤ ਹੋਈ 2021 ਚ।
ਤੁਹਾਡੀ ਕਿਸ ਤਰ੍ਹਾਂ ਹੋਈ ਸੀ ਮੁਲਾਕਾਤ ਇਹਨਾਂ ਨਾਲ?
ਮੇਰਾ ਵੀ ਉਸੀ ਫਲੋਰ ਦੇ ਉੱਪਰ ਆਫਿਸ ਹੈ ਜਿਹਦੀ ਫਲੋਰ ਦੇ ਉੱਪਰ ਇਹਨਾਂ ਦਾ ਆਫਿਸ ਹੈ।
ਆਫਿਸ ਵੱਡਾ, ਕਿੰਨੇ ਕੁ ਬੰਦੇ ਕੰਮ ਕਰਦੇ ਸੀ ਇਹਨਾਂ ਕੋਲੇ?
ਇਹਨਾਂ ਨੇ 4-5 ਆਫਿਸ ਇਕੱਠੇ ਕਰਕੇ ਆਫਿਸ ਬਣਾਇਆ ਹੋਇਆ ਸੀਗਾ ਜੀ, ਤੇ ਮੇਰੇ ਖਿਆਲ 7-8 ਬੰਦੇ ਕੰਮ ਕਰਦੇ ਸੀ।
ਠੀਕ ਹੈ। ਤੇ ਰੈਗੂਲਰ ਪੈਸੇ ਤੁਹਾਨੂੰ ਕਿੰਨੇ ਕੁ ਸਾਲ ਆਉਂਦੇ ਰਹੇ ਆ ਜੀ?
ਪਹਿਲੇ 1-2 ਸਾਲ ਆਏ ਆ ਜੀ ਬਸ।
ਅੱਛਾ, ਉਹ ਤੋਂ ਬਾਅਦ ਬੰਦ ਕਰ ਦਿੱਤੇ?
ਉਸ ਤੋਂ ਬਾਅਦ ਹੁਣ ਪਿਛਲੇ 1 ਸਾਲ ਤੋਂ ਟੋਟਲੀ ਬੰਦ ਸੀਗੇ।
ਜਿੱਦਾਂ ਇੱਕ ਸਾਲ ਤੋਂ ਪੈਸੇ ਆਣੇ ਬੰਦ ਹੋ ਚੁੱਕੇ, ਤੁਸੀਂ ਕੰਪਲੇਨ ਨਹੀਂ ਇੱਕ ਸਾਲ ਦੇ ਦੌਰਾਨ ਇਸ ਦੌਰਾਨ?
ਸਾਰੇ ਸਭ ਨੂੰ ਮੂਰਖ ਬਣਾਈ ਗਏ ਜੀ। ਇੱਕੋ ਗੱਲ ਕਹਿੰਦੇ ਰਹੇ, ਜਦੋਂ ਅਸੀਂ ਜਦ ਵੀ ਜਾਣਾ, ਸਾਰੇ ਲੋਕ ਇਕੱਠੇ ਹੋਏ ਆ, ਜਿਹਨੇ ਵੀ ਜਾਣਾ, ਅਸੀਂ ਤੁਹਾਡੇ ਪੈਸੇ ਵਾਪਸ ਕਰਾਂਗੇ ਜੀ, ਅਸੀਂ ਦੌੜਦੇ ਨਹੀਂ, ਅਸੀਂ ਇਮਾਨਦਾਰ ਆਂ, ਅਸੀਂ ਮਿਹਨਤ ਕਰ ਰਹੇ ਆਂ, ਸਾਨੂੰ ਟਾਈਮ ਦਿਓ, ਸਾਨੂੰ ਟਾਈਮ ਦਿਓ, ਟਾਈਮ ਦਿਓ। ਹੁਣ ਲਾਸਟ ਵੀ ਜਿੱਦਣ ਦੌੜੇ ਆ ਇਹ, ਉਸ ਦਿਨ ਵੀ ਬਸ ਇਹੀ ਕਹਿ ਕੇ ਦੌੜੇ ਆ ਜੀ, ਮੈਨੂੰ ਟਾਈਮ ਦਿਓ, ਮੈਂ ਸਭ ਦੇ ਪੈਸੇ ਵਾਪਸ ਕਰੂੰਗਾ, ਮੈਂ ਇੱਕ ਇੱਕ ਪੈਸਾ ਵਾਪਸ ਕਰੂੰਗਾ, ਮੈਂ ਇਮਾਨਦਾਰ ਹਾਂ। ਬਸ ਇਹੀ ਕਹਿ ਕੇ ਬੇਵਕੂਫ ਬਣਾਈ ਗਏ ਲੋਕਾਂ ਦਾ। ਲੋਕ ਕਹਿੰਦੇ ਵੀ ਚਲੋ, ਸਭ ਨੂੰ ਇਹ ਹੁੰਦਾ ਵੀ ਚੱਲ ਯਾਰ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਪੈਸਾ ਆਉਣਾ ਚਾਹੀਦਾ। ਕਿਹਦੇ ਕੋਲ ਟਾਈਮ ਹੁੰਦਾ ਕੋਰਟ ਕਚਹਿਰੀਆਂ 'ਚ, ਪੁਲਿਸ ਥਾਣਿਆਂ 'ਚ ਜਾਣ ਦਾ? ਹਰੇਕ ਬੰਦਾ ਇਹੀ ਸੋਚਦਾ ਵੀ ਮੇਰਾ ਪੈਸਾ ਮਿਲ ਜੇ ਮੈਨੂੰ ਬਸ। ਉਸੀ ਵਿੱਚ ਸਾਰੇ ਸੀਗੇ, ਪਰ ਹੁਣ ਆਲ ਆਫ ਅ ਸਡਨ 3-4 ਦਿਨ ਤੋਂ ਗਾਇਬ ਹੈ। ਤੇ ਇਹਦੇ ਘਰ ਵੀ ਜਾ ਕੇ ਆਏ ਸੀਗੇ, ਜਿਹੜੀ ਨਿਧੀ ਉਹਦੇ ਘਰ ਜਾ ਕੇ ਆਏ ਸੀਗੇ। ਉਹਦੇ ਪਿਓ ਨੂੰ ਸਾਰਾ ਪਤਾ ਕਿੱਥੇ ਆ ਉਹ। ਉਹ ਜਾਣ ਬੁੱਝ ਕੇ ਡਰਾਮੇ ਕਰ ਰਿਹਾ, ਉਹ ਕਹਿੰਦਾ ਜੀ ਮੈਨੂੰ ਪਤਾ ਨਹੀਂ। ਇਹਦੇ ਘਰ ਹੈ ਮਨੀ ਮਾਜਰੇ ਜੀ, 85/3, ਮਨੀ ਮਾਜਰਾ ਸੁਭਾਸ਼ ਨਗਰ।
ਜਿਹੜੇ ਪੇਕੇ ਘਰ ਆ?
ਹਾਂ ਜੀ ਹਾਂ ਜੀ, ਉਹਨਾਂ ਦੀ ਬੇਸ ਤੇ ਆਧਾਰ ਕਾਰਡ ਬਣੇ ਹੋਏ ਆ, ਅਸੀਂ ਉੱਥੇ ਜਾ ਕੇ ਵੀ ਆਏ ਤੇ ਇਹਦਾ ਪਿਓ ਮਿਲਿਆ ਸੀਗਾ ਨਿਧੀ ਦਾ ਸਾਨੂੰ। ਉਹਨੇ ਸਾਡੇ ਨਾਲ ਨਾ ਚੰਗੀ ਤਰ੍ਹਾਂ ਗੱਲ ਕੀਤੀ ਤੇ ਕਹਿੰਦਾ ਜਾਓ ਜਿਹੜੀ ਕੰਪਲੇਂਟ ਕਰਨੀ ਹੈ ਕਰ ਲਓ, ਪੁਲਿਸ ਕਿਹੜਾ ਗੋਲੀ ਮਾਰ ਲੂਗੀ ਮੇਰੇ। ਉਹਨੂੰ ਸਾਰਾ ਪਤਾ, ਜੇ ਉਹਦੀ ਤਹਿਕੀਕਾਤ ਕੀਤੀ ਜਾਊਗੀ ਤਾਂ ਉਹ ਪਤਾ ਲੱਗ ਜਾਊਗਾ ਕਿੱਥੇ ਗਏ ਆ।
ठीक है। क्या नाम आपका?
मेरा नाम राहुल है।
राहुल जी, क्या मामला है और कैसे आप फंस गए इनके पास?
ये सर मेरे रिलेटिव लगे हुए थे, उन्होंने मुझे इनसे मिलवाया।
मैंने बैंक से लोन लेके इनके पास पैसा लगाया। इन्होंने थोड़े टाइम, मैंने 3 लाख रुपए लोन लिया था बैंक से। इन्होंने ठीक दिया मुझे, 2023 में लगाया था मैंने। इन्होंने ब्याज मेरा और मूल सारा पैसा बराबर दिया। फिर इन्होंने 24 में मुझे देना बंद कर दिया था। तो उसके बाद इन्होंने कहा आपको थोड़ा अमाउंट और लगाना पड़ेगा, तो फिर हम दे देंगे थोड़ा। तो फिर मैंने ऐसे करके 6 लाख रुपए और लगाया था, तो 8 लाख रुपए मेरा सारा टोटल लग चुका है। तो इन्होंने कहा थे हम कल दे देंगे, परसों दे देंगे। मैं आया हूँ ऑफिस, ऑफिस में कोई नहीं होता था, रिसेप्शन पे मिलता था। वो कहते थे 3:30 बजे सुनील सर आते हैं, आप आ जाना। फिर 3:30 बजे तक, 4 बजे तक मैं वेट करता था, कोई नहीं आता था। फिर मैं 5 बजे इधर से खुद जाता था।
आप क्या काम करते हो?
मैं स्टैंड स्टीफन में सर सफाई का काम करता हूँ।
ਹਾਂ, ਮੇਰਾ ਨਾਮ ਹਰਜਿੰਦਰ ਕੌਰ ਹੈ। ਸਾਡੀ 1 ਕਰੋੜ ਦੀ ਇਨਵੈਸਟਮੈਂਟ ਅਸੀਂ ਆਪਣੇ ਰਿਸ਼ਤੇਦਾਰਾਂ ਦੀ ਲਗਵਾਈ ਹੋਈ ਸੀ। ਸਾਰੇ ਪੈਸੇ ਇਹਨਾਂ ਨੂੰ ਦਿੱਤੇ ਹੋਏ।
ਕਿੱਥੋਂ ਆਏ ਹੋ?
ਅਸੀਂ ਚੰਡੀਗੜ੍ਹ ਤੋਂ ਆਏ ਹਾਂ, 44 ਸੈਕਟਰ ਤੋਂ।
ਤੁਹਾਨੂੰ ਪਤਾ ਕਿੱਦਾਂ ਲੱਗਿਆ ਸੀਗਾ ਇਹਦਾ?
ਇਹ ਸਰ ਸਾਡੇ ਉੱਧਰ ਗੁਰਦਾਸਪੁਰ ਸਾਈਡ ਦੇ ਸੀ ਤੇ ਕਾਫੀ ਟਾਈਮ ਤੋਂ ਜਾਣਦੇ ਸੀ। ਤੇ ਮਤਲਬ ਹੁਣ ਸਾਡੇ ਰਿਸ਼ਤੇਦਾਰ ਸਾਨੂੰ ਇੰਨਾ ਪਰੇਸ਼ਾਨ ਕਰ ਰਿਹਾ, ਸਾਡੇ ਘਰ ਆ ਕੇ ਸਾਨੂੰ ਧਮਕੀਆਂ ਦੇ ਰਹੇ। ਹੁਣ ਸਾਰੇ ਪੈਸੇ ਅਸੀਂ ਇਹਨਾਂ ਨੂੰ ਦਿੱਤੇ, ਅਸੀਂ ਉਹਨਾਂ ਨੂੰ ਕਿੱਥੋਂ ਦੇਈਏ?
ਕਿੰਨੀ ਕੁ ਦੇਰ ਹੋਈ ਤੁਸੀਂ ਪੈਸੇ ਦਿੱਤੇ ਸੀਗੇ ਇਹਨਾਂ ਨੂੰ?
ਸਰ, ਇੱਧਰ 2 ਸਾਲ ਹੋ ਗਏ ਸੀ ਰਿਸ਼ਤੇਦਾਰਾਂ ਦੇ ਦਿੱਤੇ, ਆਪਣੀ ਇਨਵੈਸਟਮੈਂਟ ਤਾਂ ਪਹਿਲੇ ਤੋਂ ਹੀ ਕੀਤੀ ਹੋਈ ਸੀ ਵੀ ਸਾਨੂੰ ਬਸ ਵਿਆਜ ਵਿਆਜ ਮਾੜਾ ਮੋਟਾ ਮਿਲਦਾ ਸੀ। ਉਸ ਤੋਂ ਇਲਾਵਾ ਬਾਕੀ ਪੈਸੇ ਜੀ ਤੁਹਾਡੇ ਸੇਫ ਹੈ, ਤੁਹਾਡਾ ਜੋ ਹੈ ਇਨਵੈਸਟਮੈਂਟ ਸੇਫ ਹੈ। ਇਹ ਨਹੀਂ ਸੀ ਪਤਾ ਸਾਨੂੰ ਕਿ ਸਾਡਾ ਇੰਨਾ ਧੋਖਾ ਕਰਕੇ ਜਾਣਗੇ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ ਕਿ ਤੁਸੀਂ ਠੱਗੀ ਦੇ ਸ਼ਿਕਾਰ ਹੋ ਗਏ?
ਸਰ, ਸਾਨੂੰ 3-4 ਮਹੀਨੇ ਤੋਂ ਹੋ ਗਏ ਪਤਾ ਹੋਏ ਨੂੰ, ਬਟ ਇਹ ਹੈ ਕਿ ਚਲੋ ਕੰਮ ਕਰ ਰਹੇ ਸੀ ਆਰਾਮ ਨਾਲ, ਇਹ ਨਹੀਂ ਸੀ ਕਿ ਇੱਥੋਂ ਛੱਡ ਕੇ ਚਲੇ ਗਏ ਨੇ। ਬਟ ਹੁਣ ਥੋੜੇ ਦਿਨਾਂ ਤੋਂ ਕਹਿੰਦੇ ਜੀ ਵੀ ਪਹਿਲੇ ਕਿ ਸਾਡੇ ਰਿਲੇਟਿਵ ਕੋਈ ਬਿਮਾਰ ਆ, ਉਹਨਾਂ ਦੀ ਮਦਰ ਬਿਮਾਰ ਸੀ, ਉਹ ਹਸਪੀਟਲ ਨੇ ਆ ਜੀ, ਅਸੀਂ ਤਾਂ ਕਰਕੇ ਫੋਨ ਨਹੀਂ ਚੱਕ ਰਹੇ। ਉਸ ਤੋਂ ਬਾਅਦ ਇਹਨਾਂ ਨੇ ਬਿਲਕੁਲ ਫੋਨ ਆਪਣੇ ਬੰਦ ਕਰਤੇ।
ਗੋਲੀ ਪਾਉਂਦਾ ਰਿਹਾ। ਮੈਂ ਇੱਕ ਹਫਤਾ ਦੀ ਵੇਟ ਕੀਤੀ, ਸਾਹਮਣੇ ਹੋਟਲ 'ਚ ਮੈਂ ਰਿਹਾ, ਇਹ ਰੁਕਦਾ ਰਿਹਾ, ਰਾਤ ਆਂਦਾ ਰਿਹਾ, ਲਾਈਟ ਔਨ ਕਰਨੀ ਹੈ, ਨਾਲ ਹੀ ਆਪਣੇ ਡਾਕੂਮੈਂਟ ਲੈਣੇ ਆ, ਚੱਲ ਜਾਣਾ। ਮੈਂ ਇੱਕ ਹਫਤਾ ਇੱਥੇ ਵੇਟ ਕੀਤੀ, ਤਾਂ ਵੀ ਨਹੀਂ ਇਹ ਬੰਦਾ ਨਜ਼ਰ ਆਇਆ। ਹੁਣ ਪਤਾ ਚੱਲਿਆ ਕਿ ਇਧਰ ਫੋਨ ਬੰਦ ਜਾ ਰਿਹਾ ਤੇ ਸੁੱਚ ਬੰਦ ਹੈ। ਮੈਂ ਫਿਰ ਇੱਥੇ ਆਣ ਕੇ ਚੱਕਰ ਮਾਰਿਆ, ਉੱਥੇ ਪਤਾ ਲੱਗਿਆ ਜੀ ਇਹ ਭੱਜ ਗਿਆ।
ਜਿਨ੍ਹਾਂ ਨੇ ਠੱਗੀ ਮਾਰੀ ਉਹਨਾਂ ਦਾ ਕੀ ਨਾਮ ਸੀ?
ਇੱਕ ਸੁਨੀਲ ਕੁਮਾਰ, ਉਹਨਾਂ ਦੀ ਵਾਈਫ ਨਿਧੀ।
ਉਹਨਾਂ ਦੀ ਨਿਧੀ ਆ ਉਹਨਾਂ ਦੀ ਵਾਈਫ।
ਨਿਧੀ ਭਰਦਵਾਜ।
ਤੇ ਹੁਣ ਆਫਿਸ ਇੱਥੇ ਹੀ ਸੀਗਾ ਜੀ?
ਸਰ, ਆਫਿਸ ਸਾਹਮਣੇ ਹੈ, ਆਫਿਸ ਬੰਦ ਹੈ ਜੀ। ਹਫਤੇ ਤੋਂ ਆਫਿਸ ਬੰਦ ਹੈਗਾ। ਅੱਜ 10 ਦਿਨ ਹੋ ਗਏ ਆ, 10 ਦਿਨ ਤੋਂ ਨਾ ਨੰਬਰ ਬੰਦ ਜਾ ਰਿਹਾ ਟੋਟਲੀ। ਕੋਈ ਇਹਨੂੰ ਕੁਝ ਨਹੀਂ ਪਤਾ ਹੈਗਾ ਕਿੱਥੇ ਗਏ, ਕਿੱਥੇ ਨਹੀਂ। ਤੇ ਇਹੀ ਕਹਿੰਦੇ ਸੀ ਪਹਿਲਾਂ, ਜਾਣ ਤੋਂ ਪਹਿਲਾਂ ਇਹੀ ਕਹਿੰਦੇ ਸੀ ਕਿ ਪੈਸੇ ਅੱਜ ਮਿਲ ਜਾਣਗੇ, ਕੱਲ ਮਿਲ ਜਾਣਗੇ। ਉਸ ਦਿਨ ਇਹਨੇ ਗਰੁੱਪ 'ਚੋਂ ਆਪਣੇ ਲੈਫਟ ਮਾਰਤਾ। 300 300 ਬੰਦੇ ਨੂੰ ਕੁਝ ਪਤਾ ਹੀ ਨਹੀਂ ਸੀ ਕਿ ਉਹ ਇਕੱਠੇ ਹੋਏਗਾ, ਨਹੀਂ ਹੋਏਗਾ। ਅਸੀਂ ਕਿਸੇ ਤਰ੍ਹਾਂ ਨੰਬਰ ਲੈ ਕੇ ਦੋ ਚਾਰ ਬੰਦਿਆਂ ਦੇ, ਉਹਨਾਂ ਨੂੰ ਟਰੇਸ ਕੀਤਾ, ਫਿਰ ਇਸ ਕਰਕੇ ਸਾਰੇ ਇਕੱਠੇ ਹੋਏ ਆ। ਨਹੀਂ ਤੁਹਾਨੂੰ ਨਹੀਂ ਸੀ ਪਤਾ ਲੱਗਣਾ ਇਸ ਗੱਲ ਦਾ।
ਨਿਧੀ, ਸੁਨੀਲ, ਪੈਸੇ ਲੈ ਕੇ ਭੱਜ ਗਏ, ਪੈਸੇ ਲੈ ਕੇ ਭੱਜ ਗਏ। ਕਿੰਨਾ? 2 ਕਰੋੜ। ਕਿੰਨਾ? 200 ਕਰੋੜ। ਕਿੰਨਾ? 200 ਕਰੋੜ। ਕਿੰਨਾ? 200 ਕਰੋੜ। ਸਾਰਿਆਂ ਦੇ ਪੈਸੇ ਲੈ ਕੇ ਦੌੜ ਗਿਆ ਬੰਦਾ, ਡਿਸਅਪੀਅਰ ਹੋ ਗਿਆ ਇੱਥੇ, ਪਤਾ ਹੀ ਨਹੀਂ ਚੱਲਿਆ, ਹਵਾ ਬਣ ਗਿਆ ਹੈਗਾ।